ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਜੰਮਦੇ ਜਵਾਕ ਹੀ ਬਲੌਗਰ ਬਣੇ, ਰੋਜ਼ਗਾਰ ਚੱਲੇ ਸਾਰੇ ਪਰਿਵਾਰ ਦਾ। ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਅਧੂਰਾ ਹੀ ਗਿਆਨ ਬੈਠੇ ਵੰਡੀ ਜਾਂਦੇ ਨੇ, ਰੀਲਾਂ ਵਾਲੇ ਫੇਮ ਨੇ ਵੀ ਮੱਤ ਮਾਰਤੀ। ਬੈੱਡਰੂਮ ਵਿੱਚੋਂ ਸਿੱਧਾ ਲਾਈਵ ਚੱਲਦਾ, ਸ਼ਰਮ ਤਾਂ ਲੀੜਿਆਂ ਦੇ ਵਾਂਗੂ ਉਤਾਰਤੀ। ਆਸਕਰ ਮਿਲੇ ਜਿੰਨਾ ਖੁਸ਼ ਹੁੰਦੇ ਨੇ, ਲੈ ਕੇ ਖਿਤਾਬ ਲੋਕਾਂ ਤੋਂ ਨਚਾਰਦਾ। ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਧਰਨੇ ਚੋਂ ਜਿੰਨੇ ਵੀ ਚੈਨਲ ਨਿਕਲੇ, ਇਰਾਦੇ ਬੜੇ ਲੱਗਦੇ ਨੇ ਪੱਕੇ ਇਹਨਾਂ ਦੇ। ਮਿੰਟਾਂ 'ਚ ਸਟਾਰ ਹੀ ਬਣਾ ਦਿੰਦੇ ਨੇ, ਇੱਕ ਵਾਰੀ ਚੜ੍ਹ ਜੇ ਜੋ ਧੱਕੇ ਇਹਨਾਂ ਦੇ। ਮੂੰਹ ਵਿੱਚ ਮਾਈਕ ਹੀ ਤੁੰਨੀ ਜਾਣਗੇ, ਮਤਲਬ ਪਤਾ ਨਹੀਂ ਪੱਤਰਕਾਰ ਦਾ। ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਪਾ ਕੇ ਮਖੌਟੇ ਸ਼ਰੇਆਮ ਘੁੰਮਦੇ, ਕਿੰਨੇ ਚਿਹਰਿਆਂ ਦੇ ਪਿੱਛੇ ਚਿਹਰੇ ਕਰੇ ਹੋਏ ਨੇ। ਬਾਣੀ ਅਤੇ ਬਾਣੇ ਦਾ ਸਹਾਰਾ ਲੈਂਦੇ ਨੇ, ਜ਼ਮੀਰ ਤਾਂ ਇਹਨਾਂ ਦੇ ਜਮਾ ਮਰੇ ਹੋਏ ਨੇ। ਮੌਤ ਦੇ ਜੋ ਖੌਫ ਚੋਂ ਕੱਢਣ ਲੋਕਾਂ ਨੂੰ, ਭਾਲਦੇ ਸਹਾਰਾ ਆਪ ਹਥਿਆਰ ਦਾ। ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਪੰਜਾਬ ਨੂੰ ਬਚਾਉਣ ਦੀ ਉਹ ਰੈਲੀ ਕੱਢਦੇ, ਜਿਨ੍ਹਾਂ ਦਸ ਸਾਲ ਲਗਾਤਾਰ ਰਾਜ ਕੀਤਾ ਏ। ਓਨਾ ਸ਼ਾਇਦ ਮੁਗਲਾਂ ਤੋਂ ਹੋਇਆ ਨਹੀਂ ਹੋਣਾ, ਜਿੰਨਾ ਕੌਮ ਨੂੰ ਤੁਸਾਂ ਨੇ ਬਰਬਾਦ ਕੀਤਾ ਏ। ਜਿਹਨੇ ਕਦੇ ਮੱਝਾਂ ਨੂੰ ਵੀ ਕੱਖ ਨਹੀਂ ਪਾਏ, ਉਹ ਬੰਦਾ ਅੱਜ ਕੱਲ੍ਹ ਬੰਦੇ ਚਾਰਦਾ। ਚੰਗਾ ਮਾਫੀਨਾਮੇ ਦਾ ਰਿਵਾਜ ਚੱਲਿਆ, ਜਣਾ ਖਣਾ ਰੱਜ ਕੇ ਭਕਾਈ ਮਾਰਦਾ। ਜੰਮਦੇ ਜਵਾਕ ਹੀ ਬਲੌਗਰ ਬਣੇ, ਰੋਜ਼ਗਾਰ ਚੱਲੇ ਸਾਰੇ ਪਰਿਵਾਰ।